ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਆਪਾਂ ਗੱਲ ਕਰਦੇ ਹਾਂ ਮੱਤ ਤੇ ਪਰਦਾ ਵੀਡੀਓ ਬਾਰੇ। ਇੱਕ ਅਣਜਾਣ ਬੰਦਾ ਕਿਵੇਂ ਵਿੱਕੀ ਤੇ ਪ੍ਰੀਤ ਲਈ ਬਣਿਆ ਫਰਿਸ਼ਤਾ, ਉਹ ਆਪਾਂ ਇਸ ਬਾਰੇ ਗੱਲ ਕਰਦੇ ਹਾਂ। ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ, ਪੇਜ ਨੂੰ ਸਬਸਕ੍ਰਾਈਬ ਕਰਿਓ ਔਰ ਵੀਡੀਓ ਨੂੰ ਲਾਈਕ ਐਂਡ ਸ਼ੇਅਰ ਕਰਿਓ। ਆਜੋ ਆਪਾਂ ਗੱਲ ਕਰਦੇ ਹਾਂ। ਜਦੋਂ ਪ੍ਰੀਤ ਗੁਰੂ ਘਰ ਸੇਵਾ ਕਰਦੀ ਹੁੰਦੀ ਹੈ ਤੇ ਉਹਨੂੰ ਇੱਕ ਹਰ ਰੋਜ਼ ਇੱਕ ਬੰਦਾ ਮਿਲਦਾ ਜੋ ਉਸ ਦਾ ਭਰਾ ਬਣ ਜਾਂਦਾ, ਅਤੇ ਉਹ ਇੱਕ ਦਿਨ ਪ੍ਰੀਤ ਨੂੰ ਪੁੱਛ ਹੀ ਲੈਂਦਾ ਕਿ ਤੁਸੀਂ ਹਰ ਰੋਜ਼ ਇੱਥੇ ਹਾਂ ਅਤੇ ਤੁਹਾਡਾ ਘਰ ਪਰਿਵਾਰ ਕਿੱਥੇ ਆ? ਅਤੇ ਪ੍ਰੀਤ ਪਹਿਲਾਂ ਤਾਂ ਕੁਛ ਉਸ ਨੂੰ ਦੱਸਦੀ ਨਹੀਂ, ਫਿਰ ਦੱਸ ਹੀ ਦਿੰਦੀ ਆ ਕਿ ਉਸ ਦਾ ਐਵੇਂ ਐਵੇਂ ਵਿਆਹ ਹੋਇਆ ਸੀਗਾ ਅਤੇ ਸੱਸ ਪੂਰੀ ਹੋ ਗਈ ਤਾਂ ਉਸ ਦਾ ਘਰ ਵਾਲਾ ਜੇਲ੍ਹ 'ਚ ਆ, ਜੋ ਬਹੁਤ ਗਲਤ ਕੰਮ ਕਰਦਾ ਸੀਗਾ ਅਤੇ ਮੈਂ ਉਹਨੂੰ ਜੇਲ੍ਹ 'ਚੋਂ ਫੜਾ ਤਾ ਸੀਗਾ। ਉਸ ਤੋਂ ਬਾਅਦ ਜਦੋਂ ਮੇਰੀ ਸੱਸ ਪੂਰੀ ਹੋ ਗਈ ਤਾਂ ਫਿਰ ਮੈਂ ਘਰ ਛੱਡ ਕੇ ਗੁਰ ਗੁਰਦੁਆਰਾ ਸਾਹਿਬ ਰਹਿਣ ਲੱਗ ਗਈ। ਅਤੇ ਉਹ ਪੁੱਛਦਾ ਕਿ ਤੁਸੀਂ ਆਪਣੇ ਘਰ ਕਿਉਂ ਨਹੀਂ ਜਾਂਦੇ? ਉਹ ਕਹਿੰਦੀ ਮੈਨੂੰ ਡਰ ਆ, ਜਦੋਂ ਵਿੱਕੀ ਜੇਲ੍ਹ ਤੋਂ ਛੁੱਟ ਕੇ ਆਊਗਾ ਤਾਂ ਮੈਨੂੰ ਮਾਰੂਗਾ, ਕੁੱਟੂਗਾ, ਉਹ ਧਮਕੀ ਵੀ ਦੇ ਕੇ ਗਿਆ ਸੀਗਾ। ਫਿਰ ਉਹ ਬੰਦਾ ਉਹਦੇ ਪਿੰਡ ਦਾ ਨਾਮ ਪਤਾ ਕਰਕੇ ਅਤੇ ਪਿੰਡ ਵਿੱਚ ਵਿੱਕੀ ਨੂੰ ਦੇਖਣ ਚਲਾ ਜਾਂਦਾ ਕਿ ਵਿੱਕੀ ਕਿੱਥੇ ਆ ਅਤੇ ਹੁਣ ਉਹ ਜੇਲ੍ਹ 'ਚ ਆ ਕੇ ਘਰੋਂ ਉਹ ਜੇਲ੍ਹ 'ਚੋਂ ਬਾਹਰ ਆ ਗਿਆ। ਫਿਰ ਉੱਥੇ ਜਾ ਕੇ ਉਹ ਦੇਖਦਾ ਕਿ ਵਿੱਕੀ ਤਾਂ ਜੇਲ੍ਹ 'ਚੋਂ ਬਾਹਰ ਆ ਕੇ ਘਰੇ ਰਹਿੰਦਾ ਹੁੰਦਾ ਅਤੇ ਉਸਦੇ ਵਿੱਚ ਬਹੁਤ ਹੀ ਜ਼ਿਆਦਾ ਚੇਂਜ ਹੋਇਆ ਹੁੰਦਾ, ਅਤੇ ਉਹਨੂੰ ਉਸਨੂੰ ਉਹ ਘਰ ਲੈਣ ਦੇ ਬਹਾਨੇ ਮਿਲਦਾ ਅਤੇ ਉਹਨੂੰ ਲੱਗਦਾ ਕਿ ਵਿੱਕੀ ਤਾਂ ਹੁਣ ਬਹੁਤ ਚੇਂਜ ਹੋ ਗਿਆ। ਉਹ ਫਿਰ ਵਾਪਸ ਆ ਕੇ ਪ੍ਰੀਤ ਨਾਲ ਗੱਲ ਕਰਦਾ ਕਿ ਪ੍ਰੀਤ ਨੂੰ ਸਾਰੀ ਕਹਾਣੀ ਦੱਸਦਾ ਕਿ ਮੈਂ ਤੇਰੇ ਪਿੰਡ ਗਿਆ ਸੀ ਔਰ ਤੇਰੇ ਘਰ ਵੀ ਗਿਆ ਸੀਗਾ। ਅਤੇ ਪ੍ਰੀਤ ਪੁੱਛਦੀ ਆ ਘਰ ਤਾਂ ਦਾ ਤਾਂ ਬਹੁਤ ਬੁਰਾ ਹਾਲ ਹੋਇਆ ਹੋਣਾ, ਅਤੇ ਉਹ ਕਹਿੰਦਾ ਨਹੀਂ, ਉੱਥੇ ਤੁਹਾਡੇ ਘਰ ਵਾਲਾ ਵਿੱਕੀ ਜੇਲ੍ਹ 'ਚੋਂ ਵਾਪਸ ਆ ਗਿਆ ਅਤੇ ਉੱਥੇ ਹੁਣ ਬਹੁਤ ਸਾਫ਼ ਸਫਾਈ ਨਾਲ ਰਹਿੰਦਾ ਆ। ਅਤੇ ਉਹ ਫਿਰ ਉਹਨੂੰ ਪੁੱਛਦਾ ਕਿ ਤੂੰ ਮੇਰੇ ਨਾਲ ਚੱਲ, ਵਿੱਕੀ ਨਾਲ ਆਪਾਂ ਮੈਂ ਤੈਨੂੰ ਮਿਲਾਉਣਾ। ਪਹਿਲਾਂ ਤਾਂ ਉਹ ਤੁਰਦੀ ਨਹੀਂ, ਪਰ ਬਾਅਦ 'ਚ ਪ੍ਰੀਤ ਚਲੇ ਜਾਂਦੀ ਆ। ਵਿੱਕੀ ਪ੍ਰੀਤ ਨੂੰ ਦੇਖ ਕੇ ਰੋਣ ਲੱਗ ਜਾਂਦਾ ਅਤੇ ਆਪਣੀ ਗਲਤੀਆਂ ਦੀ ਮਾਫੀ ਮੰਗਦਾ ਕਿ ਮੇਰੇ ਕੋਲ ਬਹੁਤ ਵੱਡੀ ਗਲਤੀ ਹੋ ਗਈ, ਤੂੰ ਮੈਨੂੰ ਮਾਫ ਕਰ ਦੇ। ਅਤੇ ਅੱਗਿਓਂ ਪ੍ਰੀਤ ਵੀ ਕਹਿੰਦੀ ਆ ਕਿ ਤੁਸੀਂ ਤਾਂ ਮੈਨੂੰ ਧਮਕੀ ਦੇ ਕੇ ਗਏ ਸੀ ਅਤੇ ਮੈਂ ਜੇਲ੍ਹੋਂ ਵਾਪਸ ਆਊਂਗਾ ਤਾਂ ਤੈਨੂੰ ਮੈਂ ਜੀਂਦੀ ਨੂੰ ਨਹੀਂ ਛੱਡਣਾ। ਅਤੇ ਵਿੱਕੀ ਕਹਿੰਦਾ ਹੁਣ ਮੈਂ ਬਹੁਤ ਸੁਧਰ ਗਿਆ, ਮੇਰੇ 'ਚ ਬਹੁਤ ਚੇਂਜ ਆ ਗਿਆ, ਹੁਣ ਮੈਂ ਪਹਿਲਾਂ ਵਰਗਾ ਵਿੱਕੀ ਨਹੀਂ ਰਿਹਾ, ਹੁਣ ਆਪਾਂ ਮਿਲ ਕੇ ਆਪਾਂ ਆਪਣੀ ਅਗਲੀ ਜ਼ਿੰਦਗੀ ਦੀ ਸ਼ੁਰੂਆਤ ਕਰਾਂਗੇ। ਅਤੇ ਉਸ ਮੁੰਡੇ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਆ ਜਿਸਨੇ ਵਿੱਕੀ ਔਰ ਪ੍ਰੀਤ ਨੂੰ ਮਿਲਾਇਆ ਹੁੰਦਾ। ਅਤੇ ਉਹ ਕਹਿੰਦਾ ਕਿ ਜੇ ਤੂੰ ਅੱਜ ਨਾ ਹੁੰਦਾ ਤਾਂ ਅਸੀਂ ਇਕੱਠੇ ਨਹੀਂ ਹੋਣਾ ਸੀਗਾ। ਅਤੇ ਪ੍ਰੀਤ ਉਸਨੂੰ ਕਹਿੰਦੀ ਆ ਹੁਣ ਤੂੰ ਹਮੇਸ਼ਾ ਲਈ ਮੇਰਾ ਭਰਾ ਬਣ ਗਿਆ ਅਤੇ ਆਉਂਦਾ ਜਾਂਦਾ ਤੂੰ ਮੈਨੂੰ ਮਿਲ ਕੇ ਜ਼ਰੂਰ ਜਾਇਆ ਕਰੀਂ। ਅਤੇ ਅੱਗੇ ਉਹ ਮੁੰਡਾ ਵੀ ਕਹਿੰਦਾ ਕੋਈ ਗੱਲ ਨਹੀਂ ਕਿ ਮੈਂ ਆਉਂਦਾ ਜਾਂਦਾ ਜ਼ਰੂਰ ਮਿਲ ਕੇ ਜਾਇਆ ਕਰੂੰਗਾ, ਪਰ ਹੁਣ ਤੁਸੀਂ ਰਲ ਮਿਲ ਕੇ ਵਧੀਆ ਰਹਿਣਾ। ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਿਓ ਔਰ ਵੀਡੀਓ ਨੂੰ ਲਾਈਕ ਐਂਡ ਸ਼ੇਅਰ ਕਰਿਓ। ਧੰਨਵਾਦ ਜੀ।